ਮੈਂ ਤੇ ਉਦੋਂ ਹੀ ਕਿਹਾ ਸੀ ਇਹਨਾਂ ਨੂੰ। ਨਾ ਨਾ, ਮੇਰੀ ਕਿੱਥੇ ਮੰਨਦੇ ਆ। ਮੈਂ ਕਿਹਾ ਸੀ ਆਪਾਂ ਦੋਵੇਂ ਜਾਣੇ ਚੱਲਦੇ ਆ, ਆ ਕੀ ਲੋੜ ਆ ਆਪਣੀ ਮਾਂ ਨੂੰ ਨਾਲ ਲੈ ਕੇ ਆਉਣ ਦੀ। ਆ ਜਦੋਂ ਦੀ ਆਈ ਹੈ ਨਾ, ਮੇਰਾ ਦਿਮਾਗ ਹੀ ਖਾਈ ਜਾਂਦੀ ਆ ਕਿ ਆਹ ਕਰਦੇ, ਉਹ ਕਰਦੇ। ਬੰਦਾ ਪੁੱਛੇ ਆਪਾਂ ਘੁੰਮਣ ਆਏ ਆ ਕਿ ਉਹਦੀਆਂ ਇੰਸਟਰਕਸ਼ਨਸ ਮੰਨਣ ਵਾਸਤੇ ਆਏ ਆ? ਉਹ ਨਹੀਂ ਨਹੀਂ, ਇਹ ਜਾਣਾ ਤੇ ਆਪਾਂ ਹੀ ਸੀਗਾ, ਇਹ ਨਾਲ ਐਵੇਂ ਫ੍ਰੀ ਫੰਡ ਦੀ ਤਿਆਰ ਹੋ ਗਈ। ਤੈਨੂੰ ਤੇ ਪਤਾ ਹੀ ਆ, ਜਿੱਥੇ ਵੀ ਜਾਣਾ ਹੁੰਦਾ ਇਹਨੇ ਨਾਲ ਹੀ ਆਪਣਾ ਬੋਰੀ ਬਿਸਤਰਾ ਪੈਕ ਕਰ ਲੈਣਾ ਵਾ ਕਿ ਚੱਲ ਮੈਨੂੰ ਵੀ ਲੈ ਜਾਓ ਨਾਲ, ਮੈਨੂੰ ਵੀ ਲੈ ਜਾਓ। ਹਾਂ, ਉਹ ਨਹੀਂ ਨਹੀਂ, ਕੀ ਫੇਰ ਕੀ ਲੈ ਕੇ ਆਉਣਾ ਪਿਆ ਕਿ ਆਏ ਆ ਲੈ ਕੇ। ਹਾਂ, ਅੰਦਰ ਹੀ ਆ, ਹੋਰ ਕੀ ਇਹਨੇ ਕਰਨਾ ਵਾ। ਅੰਦਰ ਬੈਠੀ ਬੈਠੀ ਕਦੇ ਮੇਰਾ ਆਹ ਕਰਦੇ, ਕਦੇ ਮੇਰਾ ਉਹ ਕਰਦੇ, ਕਦੇ ਮੈਨੂੰ ਉਹ ਮੰਗਾ ਦੇ। ਬੰਦਾ ਪੁੱਛੇ ਤੇਰੇ ਕਮਰੇ ਦੇ ਵਿੱਚ ਫੋਨ ਫੋਨ ਨਹੀਂ ਹੈਗਾ ਤੇ ਤੂੰ ਉਹਨਾਂ ਨੂੰ ਥੱਲੇ ਰਿਸੈਪਸ਼ਨ ਤੇ ਫੋਨ ਕਰ ਲਾ। ਤੂੰ ਵੀ ਘੁੰਮਣ ਆਈ ਆ, ਆਪਾਂ ਵੀ ਘੁੰਮਣ ਆਏ, ਸਾਨੂੰ ਵੀ ਇੰਜੋਏ ਕਰਨ ਦੇ। ਐਵੇਂ ਵਿੱਚ ਵਿੱਚ ਜੇ ਵੜੀ ਜਾਣਾ, ਪਤਾ ਨਹੀਂ ਇਹਦੀ ਕਦੋਂ ਆਦਤ ਜਾਣੀ ਆ। ਹੂੰ, ਕੀ ਪਤਾ ਕਿੱਥੇ ਆ। ਆਹੋ, ਤੇ ਭਾਜੀ ਨੇ ਕੀ ਕਹਿਣਾ ਸੀ, ਮੈਂ ਆਪਾਂ ਤੈਨੂੰ ਨਹੀਂ ਲੈ ਕੇ ਜਾਣਾ। ਚੱਲ ਆਂਦੀ, ਚੱਲ ਠੀਕ ਆ।
ਕਿਰਨ,
ਹਾਂਜੀ।
ਆ ਵੇਖ, ਆ ਕੁੜੀ ਨੂੰ ਮੈਂ ਲੈ ਤਾ ਹੀ ਸਮਾਨ।
ਤੇ ਸਵੇਰੇ ਸਵੇਰੇ ਆ ਸਮਾਨ ਲਿਆਤਾ ਜੇ ਇਹਨੂੰ?
ਸਵੇਰੇ ਆ? ਸਵੇਰ ਆ? ਆ ਦਸ ਵੱਜਣ ਡਏ ਆ।
ਤੇ ਸਵੇਰ ਹੀ ਆ। ਹਾਂਜੀ, ਦੱਸੋ।
ਕੁਝ ਨਹੀਂ, ਤੇ ਤੂੰ ਮੇਰੀ ਗੱਲ ਸੁਣ, ਤੈਨੂੰ ਮੈਂ ਕਿਹਾ ਸੀ ਔਰ ਰਿਸੈਪਸ਼ਨ ਤੇ ਉਹਨਾਂ ਨੂੰ ਕਹਿ ਕੀ ਔਰ ਫੋਨ ਨੰਬਰ ਤੇ ਕਿਚਨ 'ਚ ਉਹਨਾਂ ਦੇ ਫੋਨ ਕਰਦੇ ਕਿ ਮੈਂ ਸੈਂਡਵਿਚ ਖਾਣੇ ਆ। ਉਹ ਮੈਂ ਨੰਬਰ ਲਾ ਤੇ ਦਿੱਤਾ, ਉਹ ਨੰਬਰ ਕਿਸੇ ਦੇ ਕਮਰੇ 'ਚ ਲੱਗ ਗਿਆ।
ਉਹ ਇਸ ਤਰ੍ਹਾਂ ਨਹੀਂ ਹੁੰਦਾ, ਉਹ ਜਿਹੜਾ ਫੋਨ ਹੈਗਾ ਨਾ, ਉਹਦੇ ਉੱਤੇ ਸਾਰੇ ਨੰਬਰ ਲਿਖੇ ਹੋਏ, ਉਹਦੇ ਥੱਲੇ ਜਦੋਂ ਚੁੱਕੋਗੇ ਤੇ ਇੰਨੇ ਤੇ ਤੁਸੀਂ ਅਨਪੜ੍ਹ ਨਹੀਂ ਹੈਗੇ, ਤੁਹਾਨੂੰ ਪਤਾ ਤੇ ਲੱਗ ਲੱਗ ਹੀ ਜਾਂਦਾ ਨਾ, ਪੜ੍ਹੇ ਲਿਖੇ ਜੇ ਤੁਸੀਂ।
ਤੇ ਮੈਂ ਕਿਹੜੀ ਹਰ ਸਾਲ ਹਿਲ ਸਟੇਸ਼ਨ ਤੇ ਆਨੀ ਰਹਿੰਦੀ ਆ, ਲੈ ਕੇ ਤੇ ਤੂੰ ਹੀ ਆਈ ਆ।
ਤੇ ਤੁਸੀਂ ਅੱਗੇ ਨਹੀਂ ਆਉਂਦੇ? ਅੱਗੇ ਵੀ ਤੁਹਾਡੇ ਨਾਲ ਹੀ ਤਿਆਰ ਹੋ ਜਾਂਦੇ ਜੇ ਜਦੋਂ ਆਪਾਂ ਹੀ ਆਉਂਦੇ ਆ।
ਅੱਛਾ, ਗੱਲ ਇਹ ਹੈ ਕਿ ਤੂੰ ਮੈਨੂੰ ਗੱਲ-ਗੱਲ 'ਚ ਯਾਦ ਕਰਵਾਉਣਾ ਹੁੰਦਾ ਹੈ ਕਿ ਮੈਂ ਤੁਹਾਡੇ ਨਾਲ ਆਨੀ ਆ, ਹੈਨਾ?
ਤੇ ਆਹੋ, ਹੋਰ ਕੀ, ਮੇਰਾ ਘਰ ਵਾਲਾ, ਮੈਂ ਉਹਦਾ ਜਿੰਨਾ ਮਰਜ਼ੀ ਖਰਚਾ ਕਰਾਵਾਂ। ਆ ਨਾਲੇ ਮੇਰੀ ਗੱਲ ਸੁਣੋ, ਆ ਵਾਲੀ ਕਿੱਥੋਂ ਲਈ ਆ ਜੇ?
ਵਾਲੀਆਂ ਉਹ ਕੱਲ ਤੂੰ ਕਾਰ ਦੇ ਵਿੱਚ ਮੈਨੂੰ ਆਪਣਾ ਪਰਸ ਨਹੀਂ ਸੀ ਫੜਾਇਆ ਤੇ ਮੈਂ ਸਮਾਨ ਵੇਖਣ ਡਈ ਸੀ ਤੇ ਆ ਵਾਲੀਆਂ ਮੈਨੂੰ ਬੜੀਆਂ ਸੋਹਣੀਆਂ ਲੱਗੀਆਂ, ਕੱਢ ਲਈਆਂ। ਮੈਂ ਕਿਹਾ ਸੂਟ ਨਾਲ ਮੈਚ ਕਰਨਾ ਹੈ। ਆਵੇ।
ਨਹੀਂ ਤੇ ਤੁਸੀਂ ਮੈਨੂੰ ਬਿਨਾਂ ਪੁੱਛੇ ਮੇਰੇ ਪਰਸ ਦੇ ਵਿੱਚੋਂ ਵਾਲੀਆਂ ਕੱਢ ਲਈਆਂ।
ਕਿਉਂ, ਤੂੰ ਗੁਆਂਢਣ ਆ ਕਿ ਬਿਨਾਂ ਪੁੱਛਿਆ ਮੈਂ?
ਭਾਵੇਂ ਮੈਂ ਗਵਾਂਢਣ ਨਹੀਂ, ਆਪਣੀ ਪ੍ਰਾਈਵੇਸੀ ਹੁੰਦੀ ਆ, ਠੀਕ ਆ ਨਾ, ਸਾਰਿਆਂ ਦੀ।
ਤੇਰੀ ਆ ਵੇਖ ਲਾ, ਆ ਤੇਰੀ ਮਾਂ ਵੇਖ ਲਾ ਕੀ ਕਰਦੀ, ਮੈਨੂੰ ਚੰਗਾ ਹੀ ਨਹੀਂ ਸਮਝਦੀ ਹੈਗੀ।
ਇੱਕ ਵਾਰੀ ਨਾ ਪੁੱਛ ਲੈਂਦੇ, ਇਹ ਮੈਂ ਪਾਣੀਆਂ ਸੀ ਅੱਜ ਸਵੇਰ ਦੀਆਂ, ਮੈਂ ਲੱਭਣ ਦੀ ਸੀ ਇਹ ਵਾਲੀਆਂ।
ਤੂੰ ਮੈਨੂੰ ਪੁੱਛਿਆ?
ਮੈਂ ਕੀ ਤੁਹਾਨੂੰ ਪੁੱਛਣਾ ਸੀ?
ਹਾਂ, ਯਾਨੀ ਕਿ ਤੇਰੀ ਚੀਜ਼ਾਂ ਨੂੰ ਹੱਥ ਨਾ ਲਾਵਾਂ ਮੈਂ।
ਹਾਂ ਹਾਂ, ਮੇਰੀ ਚੀਜ਼ਾਂ ਨੂੰ ਤੁਸੀਂ ਹੱਥ ਨਾ ਲਾਓ ਤੇ ਹੁਣ ਬਸ ਕਰੋ। ਉਹ ਬੱਦਲ ਵੇਖੋ ਕਿੰਨਾ ਆਉਂਦਿਆ ਮੇਰੇ, ਤੁਸੀਂ ਤੁਹਾਡੀਆਂ ਗੱਲਾਂ ਦੇ ਨਾਲ ਮੇਰੇ ਮਨ 'ਚ ਹੋਰ ਸਾੜ ਆਈ ਜਾਣਾ।
ਮਨ ਸਾੜ ਆਂਦਾ ਤੇ ਨਜਾਇਜ਼ ਖਰਚਾ ਨਾ ਕਰੀ, ਤੇਰੇ ਮੈਂ ਦੱਸਤਾ ਹੀ।
ਉਹ ਠੀਕ ਆ, ਠੀਕ ਆ, ਜਾਓ ਤੁਸੀਂ।
ਹਾਂ, ਉੜਦੇ ਉੜਦੇ ਹੀ ਕੋਲਡ ਡਰਿੰਕ ਦੀਆਂ ਬੋ ਦੋ ਬੋਤਲਾਂ ਤੇਰੇ ਕਮਰੇ 'ਚ ਪਈਆਂ ਹੋਈਆਂ।
ਤੇ ਫੇਰ ਇਹ 'ਚ ਤੁਹਾਨੂੰ ਕੀ ਆ?
ਮੈਨ ਕਿਉਂ ਮੈਨੂੰ ਤੇ ਪ੍ਰੋਬਲਮ ਹੁਣ ਪੈਸੇ ਤੇ ਮੇਰੇ ਪੁੱਤ ਦੇ ਆ ਨਾ।
ਤੁਹਾਨੂੰ ਕੀ ਪ੍ਰੋਬਲਮ ਹੈ ਇਹ 'ਚ ਦੱਸੋ? ਤੇ ਫੇਰ ਉਹ ਕਮਾਉਂਦਾ ਕਿਹਦੇ ਵਾਸਤੇ? ਤੁਹਾਡੇ ਵਾਸਤੇ ਕਿ ਸਾਡੇ ਵਾਸਤੇ?
ਮੇਰੇ ਵ-
ਸਾਰਿਆਂ ਵਾਸਤੇ ਕਮਾਉਂਦਾ ਨਾ, ਤੇ ਇਸ ਕਰਕੇ ਤੁਸੀਂ ਮੈਨੂੰ ਇਸ ਮਸਲੇ ਤੇ ਕੁਛ ਨਹੀਂ ਕਹਿਣਾ।
ਹਾਂ, ਤੂੰ ਲਿੰਬਾ ਪੋਚੀ ਵਾਲੇ ਸਮਾਨ ਲਈ ਜਾਵੀਂ, ਹੋਰ ਤੇ ਨਹੀਂ ਕੋਈ ਗੱਲ, ਹੋਰ ਤੇ ਨਾ ਗੱਲ।
ਹਾਂ ਹਾਂ ਠੀਕ ਹੈ ਠੀਕ ਹੈ, ਜਾਓ ਜਾਓ।
ਆ ਜਾ ਚੱਲ ਗਏ। ਤੇ ਉੱਤੇ ਤੇਰਾ ਤੇ ਤੇਰਾ ਤੇ ਘਰ ਵੀ ਇਹੋ ਹਾਲ ਤੇ ਬਾਹਰ ਵੀ ਇਹੋ ਹਾਲ। ਮਤਲਬ ਤੂੰ ਕੋਈ ਮੌਕਾ ਜਾਣ ਨਾ ਦਿਆ ਕਰ ਜਿੱਥੇ ਸੱਸ ਨਾਲ ਕਲੇਸ਼ ਨਾ ਕਰੇ ਤੂੰ।
ਹਾਂ, ਤੁਹਾਡਾ ਵੀ ਇਹੋ ਹੀ ਹਾਲ ਹੈ, ਜਾਓ ਜਾਓ।
ਮੇਰਾ ਕੀ ਹਾਲ ਆ? ਮੇਰਾ ਕੀ ਹਾਲ ਆ?
ਮੇਰਾ ਨਾ ਜ਼ਿਆਦਾ ਮੇਰਾ ਦਿਮਾਗ ਨਾ ਖਾਓ, ਨਹੀਂ ਤੇ ਮੈਂ ਚੱਲੀ ਜੇ, ਜੇ ਤੁਸੀਂ ਨਹੀਂ ਜਾਣਾ।
ਤੇਰਾ ਮਤਲਬ ਹੈ ਕਿ ਮੈਂ ਬਾਹਰ ਆ ਕੇ ਕਲੇਸ਼ ਕਰਦੀ ਆ?
ਤੇ ਹੋਰ ਤੇ ਹੋਰ
ਹੈ, ਘਰ ਵੀ ਕਲੇਸ਼ ਕਰਦੀ ਆ ਤੂੰ? ਇਹਦਾ ਮਤਲਬ ਮੇਰਾ ਨਾਂ ਕਲੇਸ਼ ਰੱਖਿਆ ਹੋਇਆ।
ਤੇ ਹੋਰ ਤੁਹਾਡਾ ਤੇ ਨਾਮ ਵੀ ਮੈਂ ਕਲੇਸ਼ੀ ਤੇ ਸੇਵ ਕੀਤਾ।
ਅੱਛਾ, ਫੜਾ ਫੜਾ।
ਜਾਓ ਜਾਓ।
ਤਦ ਹੀ ਜਦੋਂ ਤੇਰੇ ਫੋਨ ਤੇ ਬੈਲ ਵੱਜਦੀ ਹੈ ਨਾ, ਫੜਾ ਮੈਨੂੰ ਤਦ ਵਿਖਾ ਵਿਖਾ ਫੋਨ ਆਪਣਾ, ਵਿਖਾ ਫੋਨ। ਤਦ ਹੀ ਜਦੋਂ ਮੈਂ ਤੇਰਾ ਫੋਨ ਵੱਜਦਾ ਨਾ ਤੇ ਤੂੰ ਫੋਨ ਪਰੇ ਜਾ ਕੇ ਸੁਣਦੀ ਆ, ਯਾਨੀ ਕਿ ਤੂੰ ਸੱਸ ਨੂੰ ਕਲੇਸ਼ ਕਰਨੀ ਆ।
ਤੇ ਹੋਰ ਆ ਮੇਰੀ ਗੱਲ ਸੁਣੋ, ਇੱਧਰ ਆਓ, ਇੱਧਰ ਆਓ।
ਨਹੀਂ, ਆਪਣੀ ਮਾਂ ਦੇ ਨਾਂ ਤੇ ਕੀ ਲਿਖਿਆ ਈ ਫਿਰ?
ਮੈਂ ਉਹ ਮੈਂ ਤੇ ਆਪਣੀ ਮਾਂ ਦੇ ਨਾਂ ਤੇ ਨਾ ਮਾਂ ਭਗਵਾਨ ਸੇਵ ਕੀਤਾ ਵਾ।
ਆਹੋ, ਮਾਂ ਭਗਵਾਨ ਤੇ ਸੱਸ ਡੈਣ ਹੈ ਨਾ?
ਨਹੀਂ, ਮਾਂ ਭਗਵਾਨ ਤੇ ਸੱਸ ਸ਼ੈਤਾਨ।
ਹਾਂ, ਉਹ ਸੱਸ ਸ਼ੈਤਾਨ ਲਾਵਾਂ ਤੇਰੇ ਮ-
ਹੈਲੋ ਹੈਲੋ ਹੈਲੋ, ਕੀ ਹੋਇਆ ਵਾ?
ਉਹ ਯਾਰ ਇਸ ਤਰ੍ਹਾਂ ਕਰੋ ਆਪਾਂ,
ਇੱਕ ਮਿੰਟ, ਪਹਿਲਾਂ ਨਾ ਆਵਾਜ਼ ਥੱਲੇ ਕਰ। ਕੀ ਹੋਇਆ?
ਇਸ ਤਰ੍ਹਾਂ ਕਰੋ ਆਪਾਂ ਨਾ ਘਰ ਚੱਲੀਏ।
ਕਿਉਂ?
ਹਾਂ, ਹੁਣ ਮੁੰਡੇ ਮੇਰੇ ਸਾਹਮਣੇ ਤੇ ਤੇਰੀ ਆਵਾਜ਼ ਨਿਕਲਦੀ ਨਹੀਂ, ਉਸ ਤਰ੍ਹਾਂ ਮੈਨੂੰ ਛੱਤੀ ਗੱਲਾਂ ਸੁਣਾਉਂਦੀ ਏ।
ਇੱਕ ਤੁਸੀਂ ਵੀ ਤੁਸੀਂ ਵੀ ਤੁਸੀਂ ਵੀ ਤੁਸੀਂ ਵੀ ਤੁਸੀਂ ਵੀ ਹੌਲੀ ਬੋਲੋ, ਹੌਲੀ ਬੋਲੋ। ਸ ਹੋ ਤੁਹਾਡਾ ਬਾਹਰ ਆ ਕੇ ਵੀ ਇਹੋ ਹਾਲ ਆ।
ਹੂੰ।
ਹੋਟਲ 'ਚ ਬੈਠੇ ਜੇ ਤੇ ਕਿਸ ਤਰ੍ਹਾਂ ਸਾਰੇ ਜਾਣੇ ਤੁਹਾਡੇ ਵੱਲ ਵੇਖਣ ਡਏ ਆ। ਤੁਸੀਂ ਇਕੱਲੇ ਨਹੀਂ ਹੋਟਲ 'ਚ ਰਹਿਣ ਡਏ।
ਆਹੋ ਤੇ ਫਿਰ ਕੀ ਹੋਇਆ? ਮੇਰੀ ਗੱਲ ਸੁਣੋ, ਆ ਮੰਮੀ ਨੂੰ ਪਤਾ ਨਹੀਂ ਆਪੇ ਮੇਰਾ ਦਿਮਾਗ ਖਾਈ ਜਾਂਦੇ। ਮੇਰੇ ਮੇਰੇ ਪਰਸ ਦੇ ਵਿੱਚ ਨਾ ਅਵਾਲੀਆਂ ਜਿਹੀਆਂ ਕੱਢ ਕੇ ਆਪੇ ਪਾ ਲਈਆਂ। ਥੋੜੀ ਪ੍ਰਾਈਵੇਸੀ ਵੀ ਤੇ ਹੁੰਦੀ ਨਾ ਆਪਣੀ। ਤੇ ਮੇਰੀ ਗੱਲ ਸੁਣੋ, ਮੈਂ ਨਹੀਂ ਰਹਿਣਾ, ਚਲੋ ਚੱਲੀਏ।
ਕਿਰਨ, ਕੋਈ ਨਾ ਅਕਲ ਕਰ। ਮੰਮੀ ਆ, ਕਿਹਦੇ ਨਾਲ ਉਹਨੇ ਆਉਣਾ ਜਾਣਾ ਵਾ? ਇਹ ਸੋਚ ਕਿ ਜੇ ਤੇਰਾ ਭਰਾ ਵੀ ਇਸ ਤਰ੍ਹਾਂ ਕਰੇ, ਤੇਰੀ ਮਾਂ ਨੂੰ ਇਕੱਲੀ ਨੂੰ ਘਰੇ ਛੱਡ ਦੇ ਫੇਰ।
ਤੇ ਮੈਂ ਨਹੀਂ ਤੇ ਤੇ ਹਮੇਸ਼ਾ ਥੋੜਾ ਹਮੇਸ਼ਾ ਥੋੜਾ ਇਸ ਤਰ੍ਹਾਂ ਹੁੰਦਾ।
ਹਾਂ,
ਜਦੋਂ ਵੀ ਆਨੇ ਆ ਤੇ ਉਦੋਂ ਨਾਲ ਆ ਵੇਖ ਲਓ, ਹੁਣ ਵੀ ਇੱਥੇ ਖੜੇ ਹੋ ਕੇ ਗੱਲਾਂ ਸੁਣਨ ਦੇ ਸਾਡੀਆਂ। ਆ ਵੇਖ ਲਓ, ਵੇਖ ਲਓ ਇੱਧਰ ਆ ਵੇਖੋ, ਪਿੱਛੇ ਹੀ ਆ ਗਏ।
ਕੀ ਭੜਕਾਣ ਡਈ ਨੀ ਮੇਰੇ ਮੁੰਡੇ ਨੂੰ?
ਕੋਈ ਨੀ, ਇੱਕ ਮਿੰਟ ਮੰਮੀ, ਇੱਕ ਮੰਮੀ ਇੱਕ ਮਿੰਟ ਚ ਇੱਕ ਮਿੰਟ।
ਕੀ ਭੜਕਾਣ ਡਈ ਮੇਰੇ ਮੁੰਡੇ ਨੂੰ?
ਕਿਰਨ, ਮੰਮੀ ਨੂੰ ਘਰੇ ਇਕੱਲੇ ਛੱਡ ਦੇਣਾ? ਤੇ ਨਾਲੇ ਜੇ ਪਰਸ ਦੇ ਵਿੱਚ ਉਹਨਾਂ ਫੋਲ ਲਿਆ ਤੇ ਉਹਨਾਂ ਤੋਂ ਕਿਹੜੀ ਗੱਲ ਦਾ ਓਹਲਾ ਵਾ ਜਿਹੜਾ ਫੋਲ ਲਿਆ ਵਾ ਤੇ ਤੈਨੂੰ ਨੇਰ ਪੈ ਗਿਆ?
ਆਪਣੀ ਪ੍ਰਾਈਵੇਸੀ ਵੀ ਹੁੰਦੀ ਆ ਥੋੜੀ।
ਤੇਰੀ ਪਰਸ 'ਚ ਕਿਹੜੀ ਪ੍ਰਾਈਵੇਸੀ ਆ?
ਆਹੋ, ਤੇ ਉੱਥੇ ਮੇਰੇ ਪੈਸੇ ਪੂਸੇ ਵੀ ਹੁੰਦੇ ਆ।
ਤੇ ਮੰਮੀ ਚੋਰ ਆ?
ਨਹੀਂ ਤੇ ਤੂੰ ਫਿਲਮਾਂ ਦੀਆਂ ਟਿਕਟਾਂ ਲੈ ਕੇ ਵਿੱਚ ਰੱਖੀਆਂ ਸੀ?
ਇੱਕ ਮਿੰਟ ਮੰਮੀ, ਮੰਮੀ ਜਾਂ ਤੇ ਮੈਨੂੰ ਬੋਲ ਲੈਣ ਦਿਓ ਤੇ ਜਾਂ ਫਿਰ ਨਾ ਤੁਸੀਂ ਗੱਲ ਕਰ ਲਓ ਤੇ ਮੈਂ ਚਲੇ ਜਾਣਾ।
ਭਰਾਵਾ, ਮੈਂ ਚਲੇ ਹੀ ਜਾਨੀ ਆ, ਤੂੰ ਤਾਂ ਜਨਾਨੀ ਦੇ ਹੀ ਆਖੇ ਲੱਗਣਾ, ਮੇਰੇ ਥੋੜਾ ਲੱਗਣਾ।
ਇਹ ਦੱਸ, ਮੈਂ ਤੁਹਾਡੀ ਗੱਲ ਕਰਨ ਡਿਆ ਵਾਂ ਤੇ ਉਲਟਾ ਮੈਨੂੰ ਆਖੀ ਜਾਂਦੇ ਜਨਾਨੀ ਦੇ ਆਖੇ ਲੱਗਣਾ। ਕਿਰਨ, ਮੇਰੀ ਲਾਸਟ ਗੱਲ ਸੁਣ ਲਾ।
ਸੁਣਾਓ ਸੁਣਾਓ।
ਇਹ ਨਹੀਂ ਆ ਕਿ ਬੱਚੇ ਵੱਡੇ ਹੋ ਜਾਣ ਤੇ ਮਾਂ ਪਿਓ ਨੂੰ ਘਰੇ ਸੱਟ ਛੱਡ ਦੇਣਾ ਹੁੰਦਾ ਵਾ।
ਮੈਂ ਇਹ ਨਹੀਂ ਕਿਹਾ ਘਰੇ ਛੱਡੋ।
ਇਹ ਮੇਰੀ ਸੁਣ, ਮੇਰੀ ਸੁਣ, ਇਸ ਤਰ੍ਹਾਂ ਨਹੀਂ ਹੈਗਾ।
ਸੁਣਾਓ ਸੁਣਾਓ ਸੁਣਾਓ।
ਜੇ ਜੇ ਨਿੱਕੇ ਹੁੰਦੇ ਆ ਤੇਰੇ ਪੇਰੈਂਟਸ ਨਹੀਂ ਤੈਨੂੰ ਘੁਮਾਉਣ ਨੂੰ ਲੈ ਕੇ ਜਾਂਦੇ ਰਹੇ,
ਆਹੋ, ਤੇ ਛੋਟੇ ਹੁੰਦੇ ਲੈ ਕੇ ਜਾਂਦੇ ਰਹੇ, ਵੱਡੇ ਹੁੰਦੇ ਥੋੜਾ ਨਾਲ ਤੁਰ ਪਏ ਆ।
ਤੇ ਹੁਣ ਜਦੋਂ ਆਪਾਂ ਵੱਡੇ ਹੋ ਗਏ ਆ ਤੇ ਸ- ਅਸੀਂ ਕੀ ਘਰੇ ਛੱਡ ਦਈਏ ਉਹਨਾਂ ਨੂੰ?
ਉਹ ਯਾਰ, ਮ- ਆਪਾਂ ਤੇ ਕਿਤੇ ਇੱਥੇ ਲੋਕਲ ਵੀ ਜਾਣਾ ਹੁੰਦਾ ਨਾ, ਤੇ ਤੁਹਾਡੀ ਮੰਮੀ ਉਦੋਂ ਵੀ ਨਾਲ ਹੀ ਤਿਆਰ ਹੋ ਜਾਂਦੀ ਹੈ। ਉਹ ਮੈਨੂੰ ਸਭ, ਉਹਨਾਂ ਨੇ ਮੇਰੀ ਗੱਲ ਸੁਣੋ, ਮੈਨੂੰ ਕਹਿੰਦੇ ਸੀ ਮੇਰੇ ਪੁੱਤ ਦਾ ਖਰਚਾ ਨਾ ਕਰਾਈ, ਤੂੰ ਜਿੱਥੇ ਵੀ ਜਾਂਦੀ ਹੈ ਨਾ ਖਰਚਾ ਬੜਾ ਕਰਾ ਦਿੰਨੀ ਹੈ। ਕਿਹੜਾ ਖਰਚਾ ਮੈਂ ਤੁਹਾਡਾ ਕਰਾ? ਨਾਲੇ ਤੁਸੀਂ ਕਮਾਉਂਦੇ ਕਿਹਦੇ ਵਾਸਤੇ ਜੇ? ਸਾਡੇ ਵਾਸਤੇ ਹੀ ਕਮਾਉਂਦੇ ਹੋ।
ਸਾਰੇ ਪਰਿਵਾਰ ਵਾਸਤੇ।
ਆਹੋ, ਤੇ ਫਿਰ ਜੇ ਮੈਂ ਇੰਨਾ ਕੁ ਖਰਚਾ ਕਰਾ ਲਿਆ ਤੇ ਕੀ ਇਹਦੇ ਵਿੱਚ ਅ, ਅ, ਹਰਜ ਹੋ ਗਿਆ?
ਤੁਸੀਂ ਨਾ ਦੋਵੇਂ ਜਾਣੀਆਂ ਨਾ, ਤੁਹਾਨੂੰ ਮੈਂ ਕਹਿ ਨਹੀਂ ਸਕਦਾ, ਡੈਸ਼ ਡੈਸ਼ ਤੇ ਜਾਓ, ਤੇ ਮੈਂ ਨਾ ਅੱਗੇ ਤੋਂ ਤੁਹਾਡੇ ਨਾਲ ਆਉਣਾ ਹੀ ਨਹੀਂ ਆ। ਮੈਂ ਤੇ ਸਿਆਪੇ ਨੂੰ ਫੜਿਆ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਮੇਰੀ ਗੱਲ ਤੇ ਸੁਣੋ।
ਚੱਲ ਭਾਈ ਹਟ, ਚੱਲ, ਹਟ।
ਤੁਸੀਂ ਬਸ ਨਾ ਆਪਣੀ ਮਾਂ ਦੀ ਗੱਲ ਸੁਣਨੀ ਰਵੋ ਤੁਸੀਂ ਇੱਥੇ।
ਮੈਂ ਨਹੀਂ ਸੁਣਨੀ, ਭੱਜ। ਆਹੋ ਸੁਣੀ, ਚੱਲ ਭੱਜ ਘਰ। ਸਿਆਪਾ ਹੀ ਪਾ ਲਿਆ ਮੈਂ ਇਹਨਾਂ ਨੂੰ ਲਿਆ ਕੇ ਨਾਲ, ਅੱਗੇ ਤੋਂ ਨਹੀਂ ਇਹਨਾਂ ਨਾਲ ਆਉਂਦਾ ਮੈਂ।
ਉਹ ਬੈਠੇ ਹੋਏ ਆ ਸਾਰੇ, ਉਹ ਉਧਰ ਉਧਰ।
ਪੈਕਟ ਪੈਕਟ
ਮੰਮੀ ਮੰਗੀ ਆ ਗਏ, ਤੁਸੀਂ ਪੈਕਟ ਫੜੇ ਹੋਏ ਆ।
ਸ਼ੂਟ ਕਰਦੇ ਕਰਦੇ ਜੀ ਵਿੱਚ
ਓ ਮਾਈ ਗॉड,
ਭੱਜੋ ਭੱਜੋ,
ਆ ਤੁਸੀਂ ਬਨਾਨਾ ਪਾ ਕੇ ਆਏ ਨਾ ਉਹਨਾਂ ਨੂੰ।
ਫੜ ਲੋ ਫੜ ਲੋ, ਕਾਸ਼ੀ ਲੈ ਜਾ ਅੰਦਰ ਲੈ ਜਾ।
ਕਾਜੂ ਵੀ ਭੱਜ ਗਿਆ।
ਵਿੱਚੋਂ ਕੱਟ ਕਰਦੀ ਬੀਟੀਐਸ ਪਾਵਾਂਗੇ।
ਓਵੇ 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 ਭੱਜਿਆ।
ਕਿਹੜਾ ਮੇਰਾ ਗੱਡੀ ਕੇ ਔਨ ਕਰ ਔਨ ਕਰ ਔਨ ਕਰ ਬੀਟੀਐਸ।
ਵੇਖਿਆ, ਤੁਹਾਨੂੰ ਕਿਹਾ ਹੀ ਨਾ ਨਾ ਪਾਓ ਬਨਾਨਾ।
ਚਲੋ ਲਾਸਟ ਲਾਸਟ ਡਾਇਲੋਗ ਦੱਸ।